ਅੱਜ ਵੀ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਅਸਲ ਵਿੱਚ ਗੁਰਸਿੱਖ ਹੈਗਾ, ਜਿਹਨੂੰ ਉਹਨੂੰ ਇਹ ਨਹੀਂ ਖਾਣਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ, ਇਹ ਨਹੀਂ ਪਾਉਣਾ ਚਾਹੀਦਾ, ਸਿਰ ਤੇ ਤੁਸੀਂ ਚੁੰਨੀ ਢੱਕੀ, ਇਹ ਵੀ ਸਵਾਲ ਉੱਠ ਕੇ ਆਉਂਦੇ ਕਿ ਤੁਸੀਂ ਚੁੰਨੀ ਢੱਕ, ਸਿਰ ਢੱਕ ਕੇ ਬੈਠੋ, ਇਹ ਕਰੋ।
ਨਹੀਂ ਖਾਣਾ ਚਾਹੀਦਾ।
ਸੋ ਹਰ ਚੀਜ਼ ਤੇ
ਤੇ ਬਾਬੇ ਨਾਨਕ ਨੇ ਉਸੇ ਸ਼ਬਦ ਵਿੱਚ ਇਹ ਕਿਹਾ ਕਿ ਜਿਸ ਕਾ ਪਹਿਰੇ ਮਨ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਜਿਹੜੀ ਚੀਜ਼ ਪਹਿਨਣ ਨਾਲ ਤੇਰੇ ਮਨ 'ਚ ਕੋਈ ਬੁਰਾ ਖਿਆਲ ਪੈਦਾ ਹੁੰਦਾ ਹੈ ਜਾਂ ਤੇਰੇ ਸਰੀਰ ਨੂੰ ਤਕਲੀਫ ਹੁੰਦੀ ਹੈ, ਉਹ ਨਾ ਪਹਿਨ। ਉਹਨਾਂ ਨੇ ਇਹੀ ਜਵਾਬ ਦਿੱਤਾ।
ਪਰ ਇਹ ਤਾਂ ਇੱਕ ਇੰਡੀਵਿਜੂਅਲ ਨੂੰ ਇੰਨਾ ਹੱਕ ਦਿੱਤਾ ਨਾ ਆਪਣਾ ਡਿਸਾਈਡ ਕਰਨ ਦਾ। ਅੱਜ ਇੰਡੀਵਿਜੂਅਲ ਨੂੰ ਤਾਂ ਹੱਕ ਮਿਲਦਾ ਨਹੀਂ ਡਿਸਾਈਡ ਕਰਨ ਦਾ।
ਨਹੀਂ ਅੱਜ, ਲੇਕਿਨ ਜੇ ਅਕਾਲ ਤਖਤ ਦਾ ਤਾਂ ਕੰਮ ਇਹੀ ਹੈ ਨਾ ਕਿ ਜੇ ਤਖਤ ਬਣਾਇਆ ਤੁਸੀਂ ਤੇ ਉਹਦਾ ਕੰਮ ਤਾਂ ਇਹੀ ਹੈ। ਜੇ ਬਾਬੇ ਨਾਨਕ ਨੇ ਤੁਹਾਨੂੰ ਇਹ ਰਾਈਟ ਦਿੱਤੇ ਨੇ, ਇਸ ਰਾਈਟ ਨੂੰ ਉੱਥੇ ਅਸਰਟ ਕਰੇ ਕੋਈ, ਉਹ ਲਾਗੂ ਕਰੇ ਬਈ ਕਿਉਂ ਤੁਸੀਂ ਕਿਉਂ ਕਿਉਂ ਕੌਣ ਹੁੰਦੇ ਹੋ ਤੁਸੀਂ ਰੋਕਣ ਵਾਲੇ? ਬਾਬੇ ਨਾਨਕ ਨੇ ਜੋ ਗੱਲ ਆਜ਼ਾਦੀ ਦਿੱਤੀ ਹੈ, ਤੁਸੀਂ ਉਹ ਆਜ਼ਾਦੀ ਖੋਹਣ ਵਾਲੇ ਕੌਣ ਹੁੰਦੇ ਹੋ? ਤੁਸੀਂ ਪ੍ਰਚਾਰ ਕਰ ਸਕਦੇ ਹੋ, ਤੁਸੀਂ ਕੋਈ ਚੰਗੀ ਗੱਲ ਸਮਝਦੇ ਹੋ ਤਾਂ ਤੁਸੀਂ ਉਹਨੂੰ ਪ੍ਰੇਰ ਸਕਦੇ ਹੋ, ਲੇਕਿਨ ਤੁਸੀਂ ਜਿਸ ਤਰ੍ਹਾਂ ਜਿਹਦਾ ਅਪਮਾਨ ਕਰਦੇ ਹੋ, ਉਹ ਤੂੰ ਦਾੜ੍ਹੀ ਬੰਨ੍ਹੀ ਹੈ, ਤੂੰ ਪੱਕਾ ਸਿੱਖ ਹੀ ਨਹੀਂ, ਉਹ ਤੁਸੀਂ ਬੜੇ ਪੱਕੇ ਸਿੱਖ ਹੋ ਗਏ।